ਰਹੀ ਲੜੀਵਾਰ ਕਥਾ ਵਿਚਾਰ ਹੁਕਮਨਾਮਾ ਸਾਹਿਬ ਦੀ ਵਿਆਖਿਆ, ਜਿਸ ਦੇ ਨਾਲ ਆਪਾਂ ਜੁੜਨਾ ਕਰੀਏ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜੀਏ। ਅਗਲੇ ਕੋਈ ਪੰਦਰਾਂ ਕੁ ਮਿੰਟ ਦਾ ਸਮਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿਚਾਰ ਦੇ ਉੱਪਰ ਪੰਛੀ ਝਾਤ ਪਾਉਣ ਦਾ ਯਤਨ ਕਰੀਏ। ਅੱਜ ਜੋ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਿਸ਼ ਹੋਇਆ ਹੈ, ਇਹ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਤਿਨਾਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਸ਼ਬਦ ਹੈ, ਰਾਗ ਹੈ ਸੋਰਠ ਅਤੇ ਅੰਗ ਹੈ ਛੇ ਸੌ ਤੇਤੀ, ਛੇ ਸੌ ਤੇਤੀ ਅੰਗ ਦੇ ਉੱਪਰ ਸੁਭਾਇਮਾਨ ਪਾਵਨ ਸ਼ਬਦ। ਸਤਿਗੁਰ ਜੀ ਫਰਮਾਨ ਕਰਦੇ ਹਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਕਹਿਣ ਲੱਗੇ ਜੋ ਮਨੁੱਖ, ਜੋ ਇਨਸਾਨ ਦੁੱਖ ਦੇ ਵਿੱਚ ਵੀ ਘਬਰਾਉਂਦਾ ਨਹੀਂ। ਚੇਤੇ ਰੱਖਣਾ, ਗੁਰਬਾਣੀ ਦੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਅੰਗ ਨੇ ਤੇ ਚੌਦਾਂ ਸੌ ਤੀਹ ਅੰਗਾਂ ਦੇ ਵਿੱਚੋਂ ਕਿਸੇ ਵੀ ਅੰਗ ਦੇ ਉੱਪਰ ਇਹ ਗੱਲ ਨਹੀਂ ਲਿਖੀ ਗਈ ਕਿ ਭਾਈ ਤੁਹਾਨੂੰ ਦੁੱਖ ਨਹੀਂ ਆਉਣਾ, ਆਹ ਕੰਮ ਕਰ ਲਓ ਤੁਹਾਨੂੰ ਦੁੱਖ ਨਹੀਂ ਆਉਣਾ, ਬਿਲਕੁਲ ਨਹੀਂ ਲਿਖੀ। ਉਹ ਕਹਿਣਗੇ ਦੁੱਖ ਆਉਂਦੇ ਜ਼ਰੂਰ ਨੇ, ਪਰ ਦੁੱਖ ਨੂੰ ਦੁੱਖ ਮੰਨੇ ਨਾ, ਦੁੱਖ ਨੂੰ ਮਹਿਸੂਸ ਨਾ ਹੋਣ ਦੇਵੇ। ਚੇਤੇ ਰੱਖਣਾ, ਨੌਵੇਂ ਪਾਤਸ਼ਾਹ ਜੀਆਂ ਦਾ ਅੱਜ ਬਚਨ ਹੈ ਤੇ ਕੇਵਲ ਉਹਨਾਂ ਨੇ ਕਹਿਣ ਦੀਆਂ ਗੱਲਾਂ ਨਹੀਂ, ਜੋ ਕੁਝ ਵੀ ਉਹਨਾਂ ਨੇ ਆਪਣੇ ਮੁਖ ਚੋਂ ਕਿਹਾ ਉਹਨਾਂ ਨੇ ਪ੍ਰੈਕਟੀਕਲ ਆਪਣੇ ਜੀਵਨ ਦੇ ਵਿੱਚ ਕਰਕੇ ਵੀ ਵਿਖਾਇਆ। ਨਹੀਂ ਤੇ ਕਈ ਵਾਰੀ ਕੀ ਹੁੰਦਾ ਕਿ ਕਹਿਣੀ ਤੇ ਕਥਨੀ ਵਿੱਚ ਬੜਾ ਫਰਕ ਹੁੰਦਾ ਹੈ। ਹੁਣ ਗੱਲਾਂ ਕਰਨ ਨੂੰ ਬਹੁਤ ਲੋਕ ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਨੇ, ਪਰ ਗੱਲ ਤੇ ਉਦੋਂ ਸਾਰਾ ਝਮੇਲਾ ਉਦੋਂ ਖੜਾ ਹੁੰਦਾ ਜਦੋਂ ਕਰਨਾ ਪਵੇ, ਉਦੋਂ ਲੋਕਾਂ ਦਾ ਵਿਹਾਰ ਬਦਲ ਜਾਂਦਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਬਚਨ ਹੈ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਕਹਿਣ ਲੱਗੇ ਗੱਲਾਂ ਤੇ ਸਾਰੇ ਆਪਾਂ ਬੜੀਆਂ ਸਿਆਣੀਆਂ ਬੜੀਆਂ ਅਕਲ ਵਾਲੀਆਂ ਕਰਦੇ ਹਾਂ, ਪਰ ਕੰਮ ਸਾਡੇ ਮਾੜੇ ਨੇ, ਕਰੀਏ ਕੀ? ਮਨੋ ਕਸੁੱਧਾ ਕਾਲੀਆਂ, ਕਹਿੰਦੇ ਮਨ ਤੇ ਐ ਕਸੁੱਧਾ ਕਾਲਾ ਹੋਇਆ ਪਿਆ, ਕਸੂਤਾ ਕਾਲਾ ਹੋਇਆ ਪਿਆ। ਬਾਹਰ ਚਿੱਟਵੀਆਂ, ਬਾਹਰੋਂ ਚਿੱਟੇ ਹੋ ਕੇ ਚਿੱਟੇ ਕੱਪੜੇ ਪਾ ਕੇ ਜਾਂ ਕੋਈ ਬਾਹਰੋਂ ਟੌਰ ਕੱਢ ਕੇ ਚੰਗੀਆਂ ਗੱਲਾਂ ਕਰਕੇ ਗਿਆਨੀ ਬਣ ਕੇ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਚੰਗੇ ਇਨਸਾਨ ਬਣ ਕੇ ਸਮਾਜ ਦੇ ਅੱਗੇ ਪੇਸ਼ ਹੁੰਦੇ ਆ, ਪਰ ਗੱਲ ਉਦੋਂ ਨਿਬੜਦੀ ਹੈ ਜਦੋਂ ਸਾਡੇ ਕਰਮ ਵੇਖੇ ਜਾਂਦੇ ਨੇ। ਕੇਵਲ ਬਾਹਰੀ ਭੇਖ ਨਹੀਂ, ਵਿਖਾਵਾ ਨਹੀਂ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸਨ ਨਾ, ਕਿਸੇ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ, ਕਿਸੇ ਨੂੰ ਰੂੰ ਨਾਲ ਲਪੇਟ ਕੇ ਜੰਡ ਦੇ ਉੱਪਰ ਬੰਨ੍ਹ ਕੇ ਸਾੜ ਦਿੱਤਾ ਗਿਆ, ਅਗਨ ਭੇਟ ਕਰ ਦਿੱਤਾ, ਕਿਸੇ ਨੂੰ ਆਰੇ ਨਾਲ ਚੀਰ ਦਿੱਤਾ, ਸਤਿਗੁਰਾਂ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ। ਚਲੋ ਇਹ ਵੀ ਕਦੇ ਨੌਵੇਂ ਪਾਤਸ਼ਾਹ ਜੀਆਂ ਦਾ ਕੋਈ ਦਿਹਾੜਾ ਆਇਆ ਤੇ ਆਪਾਂ ਸਾਰੀ ਸਾਖੀ ਨਾਲ ਜੁੜਾਂਗੇ। ਮੈਂ ਟੂਕ ਮਾਤਰ ਕੇਵਲ, ਕਿਉਂਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਜਿਸ ਵੇਲੇ ਭਾਈ ਮਤੀ ਦਾਸ ਜੀ ਨੂੰ ਚੀਰਨ ਲੱਗੇ ਨਾ ਜਲਾਦ, ਉਹਨੂੰ ਕਹਿਣ ਲੱਗੇ ਤੇਰੀ ਆਖਰੀ ਇੱਛਾ। ਉਹ ਕਹਿਣ ਲੱਗੇ ਜੀ ਮੇਰੀ ਆਖਰੀ ਇੱਛਾ ਇਹ ਹੈ ਕਿ ਮੇਰਾ ਮੁਖ ਮੇਰੇ ਗੁਰੂ ਦੇ ਵੱਲ ਹੋਵੇ, ਉਹਦੇ ਵੱਲ ਕੋਈ ਪਿੱਠ ਨਾ ਹੋ ਜੇ ਮੇਰੀ ਜਾਂ ਸਾਈਡ ਨਾ ਹੋ ਜਾਵੇ, ਮੇਰੀਆਂ ਨਜ਼ਰਾਂ ਦੇ ਸਾਹਮਣੇ ਮੇਰਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੋਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਪਿੰਜਰੇ 'ਚ ਕੈਦ ਕੀਤਾ ਹੋਇਆ ਸੀ, ਉਹ ਪਿੰਜਰਾ ਲਿਆਂਦਾ ਗਿਆ, ਸਾਹਮਣੇ ਰੱਖਿਆ ਗਿਆ। ਜਪਜੀ ਸਾਹਿਬ ਦਾ ਪਾਠ ਭਾਈ ਮਤੀ ਦਾਸ ਜੀ ਨੇ ਸ਼ੁਰੂ ਕੀਤਾ। ਗੁਰਮੁਖ ਰੋਮ ਰੋਮ ਹਰ ਧਿਆਵੈ, ਆਰੇ ਨਾਲ ਚੀਰਨਾ ਸ਼ੁਰੂ ਕਰ ਦਿੱਤਾ ਜਲਾਦਾਂ ਨੇ। ਸੀਸ ਦੇ ਉੱਪਰ ਆਰਾ ਰੱਖ ਕੇ ਫੇਰਨਾ ਸ਼ੁਰੂ ਕਰ ਦਿੱਤਾ। ਚੇਤੇ ਰੱਖਣਾ, ਆ ਸਿਰ ਦੇ ਉੱਪਰ ਜਿਹੜਾ ਆਪਾਂ ਕੰਘਾ ਰੱਖਦੇ ਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ, ਇਹਨਾਂ ਨੇ ਆਖਿਆ ਇਹ ਆਪਾਂ ਜੇਬ 'ਚ ਨਹੀਂ ਪਾ ਸਕਦੇ। ਇਹ ਆਪਾਂ ਕਈ ਵਾਰੀ ਕੀ ਹੁੰਦਾ ਕਿ ਕਈ ਗਾਤਰੇ ਨਾਲ ਬੰਨ੍ਹ ਲੈਂਦੇ ਨੇ, ਗਾਤਰਾ ਸਾਹਿਬ ਦੇ ਨਾਲ ਨਹੀਂ, ਸੀਸ ਦੇ ਉੱਪਰ ਰੱਖਣਾ ਹੈ। ਸਭ ਤੋਂ ਪਹਿਲਾਂ ਤੇ ਇਹਦਾ ਇਹ ਭਾਵ ਹੈ ਕਿ ਸਾਨੂੰ ਇਹ ਚੇਤੇ ਰਵੇ ਵੀ ਆਹ ਜਿਹੜਾ ਕੰਘਾ ਸੀਸ ਤੇ ਹੈ, ਇਹ ਕਦੇ ਸੀਸ ਦੇ ਉੱਪਰ ਆਰੇ ਵੀ ਚੱਲੇ ਨੇ, ਇਹਨਾਂ ਸੀਸਾਂ ਤੇ ਆਰੇ ਚੱਲੇ ਨੇ। ਦੂਸਰਾ ਭਾਵ ਇਹ ਹੈ ਕਿ ਇਹ ਜਿਹੜਾ ਕੰਘਾ ਹੁੰਦਾ ਹੈ, ਪਹਿਲਾਂ ਆਪਣਾ ਆਪਾ ਚਿਰਾਉਂਦਾ ਹੈ, ਉਹਨੂੰ ਚੀਰਿਆ ਜਾਂਦਾ ਹੈ। ਮੈਂ ਕੰਘਾ ਸਾਹਿਬ ਦੀ ਥੋੜ੍ਹੀ ਜਿਹੀ ਤਾਂ ਥੋੜ੍ਹਾ ਜਿਹਾ ਨਾਲ ਉਦਾਹਰਨ ਲਈ ਹੈ ਤਾਂ ਕਿ ਸਮਝ ਛੇਤੀ ਆ ਜਾਏ। ਚੇਤੇ ਰੱਖਣਾ, ਭਾਈ ਮਤੀ ਦਾਸ ਜੀ ਦੇ ਸਿਰ ਦੇ ਉੱਪਰ, ਸੀਸ ਦੇ ਉੱਪਰ ਆਰਾ ਰੱਖ ਕੇ ਜਲਾਦਾਂ ਨੇ ਫੇਰਨਾ ਸ਼ੁਰੂ ਕੀਤਾ। ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਜਲਾਦ ਚੀਰਦੇ ਚੀਰਦੇ ਜਿਸ ਵੇਲੇ ਸਰੀਰ ਦੋ ਫਾੜ ਹੋ ਗਿਆ, ਅੱਧਾ ਸਰੀਰ ਇੱਕ ਪਾਸੇ ਡਿੱਗ ਗਿਆ, ਅੱਧਾ ਦੂਜੇ ਪਾਸੇ ਡਿੱਗ ਗਿਆ। ਪਹਿਲਾਂ ਤੇ ਇੱਕ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਸੀ, ਫਿਰ ਦੋਵਾਂ ਸਰੀਰਾਂ ਦੇ ਵਿੱਚੋਂ ਦੋ ਜਪਜੀ ਸਾਹਿਬ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਸਰੀਰ ਦੇ ਜਦੋਂ ਟੁਕੜੇ ਹੋਏ, ਦੋਨਾਂ ਟੁਕੜਿਆਂ ਚੋਂ ਜਪਜੀ ਸਾਹਿਬ ਚੱਲੇ ਜੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਉਹਨਾਂ ਨੇ ਇਹ ਥੋੜ੍ਹੀ ਕਿਹਾ ਮਾਰ ਤੇ ਹਾਏ ਮਰ ਗਏ, ਨਹੀਂ, ਦੁੱਖ ਆਏਗਾ ਜ਼ਰੂਰ, ਦੁੱਖ ਨੂੰ ਦੁੱਖ ਗੁਰੂ ਦਾ ਸਿੰਘ ਮੰਨਦਾ ਨਹੀਂ, ਮਹਿਸੂਸ ਨਹੀਂ ਹੋਣ ਦਿੰਦਾ, ਡੋਲਦਾ ਨਹੀਂ, ਦੁੱਖ 'ਚ ਡੋਲੇ ਨਾ ਬੰਦਾ, ਘਬਰਾਵੇ ਨਾ। ਹੁਣ ਤੇ ਮਾੜੀ ਗੱਲ ਹੁੰਦੀ, ਕਹਿੰਦੇ ਜੀ ਡਿਪਰੈਸ਼ਨ ਹੋ ਗਿਆ ਜੀ, ਆਹ ਜੀ ਉੱਥੇ ਚਲੋ ਜੀ ਦਵਾਈਆਂ ਖਾਓ ਜੀ। ਦਵਾਈਆਂ ਚੇਤੇ ਰੱਖਣਾ, ਡਿਪਰੈਸ਼ਨ ਦੀ ਦਵਾਈ ਕਦੇ ਡਿਪਰੈਸ਼ਨ ਦੂਰ ਨਹੀਂ ਕਰਦੀ, ਉਹ ਤੁਹਾਡੇ ਡਿਪਰੈਸ਼ਨ ਨੂੰ ਵਧਾਏਗੀ। ਜਦੋਂ ਉਹਦਾ ਅਸਰ ਮੁੱਕੇਗਾ ਡਿਪਰੈਸ਼ਨ ਦੁੱਗਣਾ ਹੈਗਾ। ਨੀਂਦ ਦੀਆਂ ਗੋਲੀਆਂ ਅਸੀਂ ਖਾਂਦੇ ਹਾਂ, ਜਿੱਦਣ ਨੀਂਦ ਦੀ ਗੋਲੀ ਨਾ ਖਾਵਾਂਗੇ ਉਦਣ ਨੀਂਦ ਹੀ ਨਹੀਂ ਆਉਣੀ।
ਚੇਤੇ ਰੱਖਣਾ, ਇਹ ਇਹ ਇਹਨਾਂ ਚੀਜ਼ਾਂ ਦੀ ਕੋਈ ਦਵਾਈ ਨਹੀਂ ਹੁੰਦੀ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਆਏਗਾ ਜ਼ਰੂਰ, ਦੁੱਖ ਨੂੰ ਦੁੱਖ ਮੰਨਿਆ ਜੇ ਨਾ। ਅਗਲਾ ਬਚਨ ਹੈ ਸੁਖ ਸਨੇਹ। ਇੱਥੇ ਜੋ ਸ਼ਬਦ ਆਇਆ, ਜਿਹੜਾ ਮਨੁੱਖ, ਇੱਕ ਉਦਾਹਰਣ ਦੇ ਰਹੇ ਨੇ ਵੀ ਜਿਹੜਾ ਮਨੁੱਖ ਇਹਨਾਂ ਸ਼ਰਤਾਂ ਨੂੰ ਪੂਰੀਆਂ ਕਰਦਾ ਹੈ, ਅਖੀਰਲੇ ਬਚਨ ਤੇ ਦੱਸਦੇ ਨੇ ਫਿਰ ਉਹਦਾ ਕੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਨੀ। ਜੇਕਰ ਰੱਬ ਦੇ ਨਾਲ ਏਦਾਂ ਇੱਕ ਮਿੱਕ ਹੋਣਾ ਹੈ ਜਿਵੇਂ ਪਾਣੀ 'ਚ ਪਾਣੀ ਰਲਦਾ ਹੈ, ਤੇ ਕਹਿਣ ਲੱਗਿਆ ਪਹਿਲਾਂ ਸ਼ਰਤਾਂ ਪੂਰੀਆਂ ਕਰੋ, ਆਤਲੀਆਂ ਸਾਰੀਆਂ ਸ਼ਰਤਾਂ ਹੀ ਨੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਜਿਹੜਾ ਮਨੁੱਖ ਦੁੱਖ 'ਚ ਦੁੱਖ ਨੂੰ ਮਹਿਸੂਸ ਨਹੀਂ ਕਰਦਾ। ਅਗਲਾ ਬਚਨ ਹੈ ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖਾਂ ਨਾਲ ਮੋਹ ਨਹੀਂ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਬੰਦੇ ਨੇ ਪਹਿਲਾਂ ਅਮੀਰੀ ਦੇਖੀ ਹੁੰਦੀ ਨਾ, ਸੁੱਖ ਦੇਖੇ ਹੁੰਦੇ ਨੇ, ਇੱਕਦਮ ਗਰੀਬੀ ਆ ਜਾਏ, ਔਖਾ ਟਾਈਮ ਆ ਜਾਏ, ਬੰਦਾ ਨਾ ਆਪਦੀ ਅਮੀਰੀ ਦੇ ਦਿਨਾਂ ਨੂੰ ਚੇਤੇ ਕਰ ਕਰਕੇ ਰੋਂਦਾ ਬੜਾ ਹੈ, ਮੇਰੇ ਕੋਲ ਬੜਾ ਕੁਝ ਹੁੰਦਾ ਸੀ, ਮੇਰੇ ਕੋਲ ਐਂ ਹੁੰਦਾ ਸੀ। ਚੇਤੇ ਰੱਖਣਾ, ਉਹ ਚੀਜ਼ਾਂ ਸਾਨੂੰ ਦੁੱਖ ਦਿੰਦੀਆਂ ਨੇ। ਸੁਖ ਸਨੇਹ ਅਰ ਭੈ ਨਹੀਂ ਜਾ ਕੈ। ਸੁਖ ਸਨੇਹ, ਇਹਦਾ ਮਤਲਬ ਹੈ ਸੁੱਖਾਂ ਦਾ ਮਨੇ, ਸੁੱਖਾਂ ਨਾਲ ਮੋਹ। ਸੁਖ ਸਨੇਹ, ਸਨੇਹ ਦਾ ਮਤਲਬ ਹੈ ਪਿਆਰ। ਸੁੱਖਾਂ ਨਾਲ ਪਿਆਰ ਨਹੀਂ ਪਾਉਣਾ ਚਾਹੀਦਾ, ਕਿਤੇ ਦੁੱਖ ਆ ਕੇ ਕੋਈ ਗੱਲ ਨਹੀਂ, ਸੁੱਖਾਂ ਨੂੰ ਉਸ ਵੇਲੇ ਬੜਾ ਚੇਤੇ ਲੋਕ ਕਰਦੇ ਨੇ। ਸੁਖ ਸਨੇਹ ਅਰ ਭੈ, ਭੈ ਦਾ ਮਤਲਬ ਹੈ ਡਰ। ਕਿਸੇ ਕਿਸਮ ਦਾ ਡਰ ਨਾ ਹੋਵੇ ਮਨੁੱਖ ਨੂੰ। ਦੇਖੋ, ਡਰ ਇੱਕ ਤੇ ਦੋ ਚੀਜ਼ਾਂ ਦਾ ਹੁੰਦਾ ਹੈ। ਇੱਕ ਤੇ ਜਿਹੜਾ ਬੰਦਾ ਚੋਰ ਹੋਵੇ ਨਾ, ਕਿਸੇ ਵੀ, ਚਾਹੇ ਉਹ ਕਿਸੇ ਗੱਲ ਦਾ ਚੋਰ ਹੋਵੇ, ਚਾਹੇ ਜ਼ੁਬਾਨ ਤੋਂ ਥਿੜਕ ਜਾਵੇ, ਚਾਹੇ ਇੱਕ ਰੁਪਈਏ ਦੀ ਕਿਸੇ ਨੇ ਚੋਰੀ ਕੀਤੀ ਹੋਵੇ, ਚਾਹੇ ਵੈਸੇ ਕੋਈ ਗਲਤ ਰਸਤੇ ਤੇ ਚੱਲ ਰਿਹਾ ਹੋਵੇ, ਚੇਤੇ ਰੱਖਣਾ ਉਹ ਬੰਦਾ ਹਰ ਵੇਲੇ ਡਰੀ ਜਾਏਗਾ। ਉਹਨੂੰ ਵੈਸੇ ਹੀ ਕੋਈ ਬੰਦਾ ਚੋਰੀ ਕਰਕੇ ਤੁਰਿਆ ਜਾਂਦਾ ਹੋਵੇ ਨਾ, ਉਹਨੂੰ ਰਾਹ ਦੇ ਵਿੱਚ ਕੋਈ ਆਵਾਜ਼ ਮਾਰ ਲੇ, ਭਾਵੇਂ ਉਹਨੇ ਸਤਿ ਸ੍ਰੀ ਅਕਾਲ ਹੀ ਬੁਲਾਉਣੀ ਹੋਵੇ, ਉਹਨੂੰ ਪਤਾ ਨਾ ਹੀ ਹੋਵੇ ਵੀ ਇਹ ਚੋਰੀ ਕਰਕੇ ਆਇਆ, ਉਹ ਚੋਰ ਫੇਰ ਵੀ ਇੱਕਦਮ ਡਰ ਜਾਂਦਾ ਵੀ ਇਹਨੇ ਮੈਨੂੰ ਬੁਲਾਇਆ। ਕਿਉਂ? ਕਿਉਂਕਿ ਅੰਦਰ ਬੈਠਾ ਜਿਹੜਾ ਉਹਦੇ ਅੰਦਰ ਉਹਦੇ ਚੋਰ ਬੈਠਾ ਹੈ ਨਾ, ਉਹ ਡਰਾਉਂਦਾ ਕਿਤੇ ਇਹਨੂੰ ਪਤਾ ਤਾਂ ਨਹੀਂ ਲੱਗ ਗਿਆ। ਹਾਲਾਂਕਿ ਸਾਹਮਣੇ ਵਾਲੇ ਨੂੰ ਭਾਵੇਂ ਜਮਾਂ ਪਤਾ ਨਾ ਹੋਵੇ, ਫੇਰ ਵੀ ਚੋਰ ਆਵਾਜ਼ ਸੁਣ ਕੇ ਡਰ ਜੂਗਾ ਇੱਕਦਮ, ਕਿਉਂਕਿ ਡਰ ਅੰਦਰ ਬੈਠਾ ਹੈ। ਦੂਸਰੇ ਮੌਤ ਦਾ ਡਰ। ਇਹ ਦੋ ਡਰ ਨੇ। ਇੱਕ ਤਾਂ ਜਦੋਂ ਬੰਦਾ ਆਪਦੇ ਅਕੀਦੇ ਤੋਂ, ਇਮਾਨਦਾਰੀ ਤੋਂ ਡਿੱਗ ਜਾਏ, ਉਦੋਂ ਡਰ ਲੱਗਦਾ ਬੰਦੇ ਨੂੰ। ਦੂਸਰਾ ਡਰ ਲੱਗਦਾ ਮੌਤ ਦਾ। ਕਹਿਣ ਲੱਗੇ ਕਿਸੇ ਵੀ ਤਰ੍ਹਾਂ ਦਾ ਡਰ ਉਸ ਮਨੁੱਖ 'ਚ ਨਾ ਹੋਵੇ, ਸੁੱਖਾਂ ਦੇ ਨਾਲ ਕੋਈ ਪਿਆਰ ਨਾ ਹੋਵੇ। ਤੇ ਅਗਲਾ ਬਚਨ ਕਹਿ ਦਿੱਤਾ ਕੰਚਨ ਮਾਟੀ ਮਾਨੈ। ਕੰਚਨ ਕਹਿੰਦੇ ਨੇ ਸੋਨੇ ਨੂੰ, ਕਹਿੰਦੇ ਸੋਨਾ ਮਿੱਟੀ ਵਾਂਗੂ ਸਮਝੇ।
ਸੋਨਾ ਭਾਵ ਕੀਮਤੀ ਚੀਜ਼। ਆਪਾਂ ਕਹਿ ਦੇਣਾ ਵੀ ਆਹ ਇੱਥੇ ਸੋਨੇ ਦਾ ਮਤਲਬ ਕੱਲਾ ਆਹ ਮੈਟਲ ਤੋਂ ਨਹੀਂ ਲੈਣਾ ਵੀ ਜਿਹੜਾ ਸੋਨਾ ਪਾਉਂਦੇ ਆ, ਇਹ ਨਹੀਂ। ਇੱਥੇ ਸੋਨੇ ਦਾ ਭਾਵ ਵੱਡਾ ਹੈ, ਇਹਦਾ ਸੋਨੇ ਦਾ ਮਤਲਬ ਹੈ ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਬੜੀ ਕੀਮਤੀ ਚੀਜ਼ ਹੈ ਜੀ, ਆਹ ਤਾਂ ਮੇਰੀ, ਆਹ ਤਾਂ ਬਹੁਤ ਕੀਮਤੀ ਚੀਜ਼ ਹੈ। ਚੇਤੇ ਰੱਖਣਾ, ਉਹ ਕਹਿਣ ਲੱਗੇ ਕੁਝ ਵੀ ਕੀਮਤੀ ਨਹੀਂ ਹੁੰਦਾ, ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਅਤ ਕੀਮਤੀ ਵਡਮੁੱਲਾ ਧਨ ਹੈ, ਇਹ ਇਕੱਠਾ ਕਰੀਏ। ਕੰਚਨ ਮਾਟੀ ਮਾਨੈ, ਸੋਨੇ ਨੂੰ ਮਿੱਟੀ ਵਰਗਾ ਸਮਝੇ, ਮਿੱਟੀ ਤੇ ਸੋਨੇ 'ਚ ਕੋਈ ਫਰਕ ਹੀ ਨਾ ਸਮਝੇ। ਕਿਸੇ ਤਰ੍ਹਾਂ ਦਾ ਕੋਈ ਭਾਵ ਕਿ ਕਿਸੇ ਵੀ ਚੀਜ਼ ਨੂੰ ਆਪਣੇ ਜੀਵਨ 'ਚ ਇੰਨੀ ਜ਼ਿਆਦਾ ਜਗ੍ਹਾ ਨਾ ਦੇ ਦੇਵੇ ਵੀ ਉਹ ਜਿਹੜੀ ਚੀਜ਼ ਜੇ ਚਲੇ ਜਾਵੇ ਤਾਂ ਜੀਵਨ ਜੀਣਾ ਹੀ ਔਖਾ ਹੋ ਜਾਏ। ਅੱਗੇ ਰਹਾਉ ਦੀਆਂ ਪੰਕਤੀਆਂ ਨੇ, ਸਤਿਗੁਰੂ ਜੀ ਫਰਮਾਨ ਕਰਦੇ ਹਨ, ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਕਹਿਣ ਲੱਗੇ ਭਾਈ ਇੱਕ ਕੁਆਲਿਟੀ ਹੋਰ ਹੋਵੇ ਉਸ ਬੰਦੇ ਦੇ ਅੰਦਰ, ਨਾ ਤਾਂ ਉਹ ਬੰਦਾ ਕਿਸੇ ਦੀ ਚੁਗਲੀ ਨਿੰਦਿਆ ਕਰੇ। ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਉਸਤਤ ਹੁੰਦਾ ਕਿਸੇ ਦੀ ਚਾਪਲੂਸੀ ਜਾਂ ਕਿਸੇ ਦੀ ਖੁਸ਼ਾਮਦ ਕਰਨੀ। ਕੋਈ ਕੰਮ ਕਢਾਉਣਾ ਹੁੰਦਾ ਬੰਦਾ, ਵੇਖੋ ਉਹ ਕਹਾਵਤ ਬਣੀ ਹੈ ਨਾ ਵੀ ਔਖੇ ਵੇਲੇ ਜਾਂ ਕੰਮ ਕਢਾਉਣ ਵਾਸਤੇ ਲੋਕ ਗਧੇ ਨੂੰ ਵੀ ਪਿਓ ਕਹਿ ਦਿੰਦੇ ਨੇ, ਬਾਪ ਕਹਿ ਦਿੰਦੇ ਨੇ। ਭਾਵ ਕਿ ਕਿਸੇ ਮੂਰਖ ਤੋਂ ਮੂਰਖ ਬੰਦੇ ਦੇ ਅੱਗੇ ਵੀ ਚਾਪਲੂਸੀਆਂ ਕਰਨ ਲੱਗ ਜਾਂਦੇ ਨੇ। ਕਹਿਣ ਲੱਗੇ ਇਹ ਕੰਮ ਨਾ ਹੋਵੇ। ਨਹਿ ਨਿੰਦਿਆ ਨਹਿ ਉਸਤਤ ਜਾ ਕੇ। ਤੇ ਦੂਜਾ ਭਾਵ ਇਹਦਾ ਇਹ ਹੈ ਕਿ ਜੇ ਕੋਈ ਸਾਡੀ ਨਿੰਦਿਆ ਕਰ ਰਿਹਾ ਹੈ ਤੇ ਅਸੀਂ ਉਹਦੇ ਤੋਂ ਦੁਖੀ ਨਾ ਹੋਈਏ, ਤੇ ਜੇ ਕੋਈ ਸਾਡੀ ਵਡਿਆਈ ਗਾ ਰਿਹਾ ਤੇ ਅਸੀਂ ਹਵਾ 'ਚ ਨਾ ਆਈਏ, ਜ਼ਿਆਦਾ ਉੱਡੀਏ ਨਾ। ਤੇ ਅੱਗੇ ਸਤਿਗੁਰ ਜੀ ਕਹਿੰਦੇ ਨੇ ਲੋਭ ਮੋਹ ਅਭਿਮਾਨਾ, ਉਸ ਬੰਦੇ ਦੇ ਅੰਦਰ ਨਾ ਤਾਂ ਲੋਭ ਹੋਵੇ, ਨਾ ਕਿਸੇ ਤਰ੍ਹਾਂ ਦਾ ਮੋਹ ਹੋਵੇ, ਤੇ ਨਾ ਹੀ ਕਿਸੇ ਦਾ ਤਰ੍ਹਾਂ ਦਾ ਅਭਿਮਾਨ ਦਾ ਮਤਲਬ ਹੈ ਹੰਕਾਰ, ਕਿਸੇ ਤਰ੍ਹਾਂ ਦਾ ਹੰਕਾਰ ਹੋਵੇ। ਇਹ ਬਿਰਤੀਆਂ ਵੀ ਬੰਦੇ ਦੇ ਅੰਦਰ ਨਾ ਹੋਣ। ਅਗਲਾ ਬਚਨ ਹੈ ਹਰਖ ਸੋਗ ਤੇ ਰਹੈ ਨਿਆਰਾ। ਹਰਖ ਕਹਿੰਦੇ ਨੇ ਖੁਸ਼ੀ ਤੇ ਸੋਗ ਕਹਿੰਦੇ ਨੇ ਗਮੀ। ਬੰਦੇ ਤੇ ਖੁਸ਼ੀ ਤੇ ਗਮੀ ਦਾ ਕੋਈ ਅਸਰ ਨਾ ਹੋਵੇ। ਜੇ ਖੁਸ਼ੀ ਆ ਗਈ ਬੜੀਆਂ ਛਾਲਾਂ ਮਾਰਨੀਆਂ, ਬੜਾ ਭੱਜੇ ਫਿਰਨਾ, ਤੇ ਜੇ ਗਮੀ ਆ ਗਈ ਤੇ ਬੰਦਾ ਢੇਰੀ ਢਾਹ ਕੇ ਬਹਿ ਜਾਂਦਾ ਵੀ ਆਹ ਤਾਂ ਮਾਰੇ ਗਏ ਜੀ, ਹੁਣ ਕੀ ਕਰੀਏ, ਕਿੱਧਰ ਨੂੰ ਜਾਈਏ। ਚੇਤੇ ਰੱਖਣਾ, ਖੁਸ਼ੀ ਦੇ ਟਾਈਮ, ਸੁੱਖ ਦਾ ਕੋਈ ਟਾਈਮ ਆ ਗਿਆ ਤੇ ਬੰਦਾ ਤਾਂ ਵੀ ਉੱਦਾਂ ਦਾ ਸਹਿਜ ਇੱਕ ਨਾਰਮਲ ਅਵਸਥਾ ਵਿੱਚ ਹੈ। ਜੇ ਗਮੀ ਦਾ ਟਾਈਮ ਆ ਗਿਆ ਤਾਂ ਵੀ ਉਹ ਮਨੁੱਖ ਬਿਲਕੁਲ ਸਹਿਜਤਾ ਵਿੱਚ ਹੈ। ਹਰਖ ਸੋਗ ਤੇ ਰਹੈ ਨਿਆਰੋ। ਨਿਆਰੋ ਦਾ ਮਤਲਬ ਹੈ ਕਿ ਇਸ ਤੋਂ ਪਾਸੇ ਰਵੇ, ਨਿਰਲੇਪ ਰਵੇ।
ਖੁਸ਼ੀ ਤੇ ਗਮੀ ਦਾ ਕੋਈ ਜੀਵਨ ਦੇ ਵਿੱਚ ਬਹੁਤਾ ਅਸਰ ਨਾ ਹੋਵੇ। ਨਾਹੇ ਮਾਨ ਅਪਮਾਨਾ, ਤੇ ਜੇ ਕਿਸੇ ਨੇ ਮਾਣ ਦੇ ਦਿੱਤਾ, ਆਦਰ ਮਾਣ ਕਰ ਦਿੱਤਾ ਤੇ ਤਾਂ ਵੀ ਕੋਈ ਗੱਲ ਨਹੀਂ, ਹਵਾ 'ਚ ਨਾ ਆਵੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ। ਤੇ ਜੇ ਕਿਸੇ ਨੇ ਅਪਮਾਨ ਕਰ ਦਿੱਤਾ ਤਾਂ ਵੀ ਬੰਦਾ ਕੋਈ ਕਿਸੇ ਤਰ੍ਹਾਂ ਦਾ ਆਪਣੇ ਮਨ ਦੀ ਢੇਰੀ ਨੂੰ ਢਾਵੇ ਨਾ, ਨਾ ਤੇ ਉਹਦੇ ਤੇ ਵਡਿਆਈ ਦਾ ਕੋਈ ਅਸਰ ਹੋਵੇ, ਨਾ ਅਪਮਾਨ ਕੋਈ ਕਰ ਗਿਆ ਤਾਂ ਵੀ ਅਸਰ ਨਾ ਹੋਵੇ। ਉਹ ਬੰਦਾ ਕਹਿੰਦੇ ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੋਟਕ ਮਿਲੈ ਅਸੰਤ, ਮਲਿਆਗਰ ਭੁਯੰਗਮ ਬੇਢਿਓ ਤਾ ਸੀਤਲਤਾ ਨਾ ਤਜੰਤ। ਕਹਿਣ ਲੱਗੇ ਕਿ ਸੰਤ ਬੰਦਾ ਹੁੰਦਾ ਹੈ ਨਾ, ਸੰਤ ਨਾ ਛਾਡੈ ਸੰਤਈ, ਚੰਗਾ ਬੰਦਾ ਆਪਦੀ ਚੰਗਿਆਈ ਨੂੰ ਛੱਡੇ ਨਾ। ਕੋਟਕ ਮਿਲੈ ਅਸੰਤ, ਭਾਵੇਂ ਕਰੋੜਾਂ ਬੰਦੇ ਉਸ ਨੂੰ ਮਾੜੇ ਟੱਕਰ ਜਾਣ, ਚੰਗਾ ਬੰਦਾ ਆਪਦੀ ਚੰਗਿਆਈ ਨਾ ਛੱਡੇ। ਕਿਵੇਂ ਅੱਗੇ ਉਦਾਹਰਨ ਵੀ ਕਰੀਬ ਕਬੀਰ ਸਾਹਿਬ ਜੀ ਦਿੰਦੇ ਨੇ, ਕਹਿਣ ਲੱਗੇ ਮਲਿਆਗਰ ਭੁਯੰਗਮ, ਮਲਿਆਗਰ ਦਾ ਮਤਲਬ ਹੁੰਦਾ ਹਿਮਾਲਿਆ ਪਰਬਤ ਦੇ ਉੱਪਰ ਉੱਗਣ ਵਾਲੇ ਰੁੱਖ, ਚੰਦਨ ਦੇ ਰੁੱਖ ਦਾ ਇੱਥੇ ਇਸ਼ਾਰਾ ਹੈ। ਵੈਸੇ ਚੰਦਨ ਦਾ ਰੁੱਖ ਲਿਖਿਆ ਨਹੀਂ ਕਲੀਅਰ, ਪਰ ਇਸ਼ਾਰਾ ਉਹਦੇ ਵੱਲ ਹੀ ਹੈ। ਜਿਸ ਤਰ੍ਹਾਂ ਕਹਿਣ ਲੱਗੇ ਚੰਦਨ ਦੇ ਰੁੱਖ ਨੂੰ ਭੁਯੰਗਮ ਬੇਢਿਓ, ਜਿਹੜਾ ਭੁਯੰਗਮ ਦਾ ਮਤਲਬ ਹੁੰਦਾ ਹੈ ਸੱਪ। ਜਿਵੇਂ ਇੱਕ ਵੇਲ ਹੁੰਦੀ ਹੈ, ਵੇਲ ਲਪੇਟਾ ਨਹੀਂ ਪਾ ਲੈਂਦੀ ਕਿਸੇ ਰੁੱਖ ਨੂੰ, ਚੰਦਨ ਦੇ ਰੁੱਖ ਦੇ, ਚੰਦਨ ਦਾ ਰੁੱਖ ਹੁੰਦਾ ਠੰਡਾ, ਉਹਦੇ ਆਸੇ-ਪਾਸੇ ਸੱਪ ਲਪੇਟੇ ਮਾਰ ਕੇ ਰੱਖਦੇ ਨੇ। ਚੰਦਨ ਦੇ ਰੁੱਖ ਲਾਗੇ ਸੱਪ ਜ਼ਰੂਰ ਹੁੰਦਾ ਹੈ ਜੀ। ਚੰਦਨ ਦੇ ਜੰਗਲਾਂ ਦੇ ਵਿੱਚ, ਰੁੱਖਾਂ ਦੇ ਵਿੱਚ ਸੱਪ ਜ਼ਰੂਰ ਹੁੰਦੇ ਨੇ, ਉਹਨਾਂ ਲਪੇਟਾ ਮਾਰ ਕੇ ਰੱਖਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਚੰਦਨ ਨੂੰ ਚਾਹੇ ਜਿੰਨੇ ਮਰਜ਼ੀ ਸੱਪ ਨੇ ਲਪੇਟਾ ਮਾਰਿਆ ਹੋਵੇ, ਚੰਦਨ ਜ਼ਹਿਰੀਲਾ ਨਹੀਂ ਹੁੰਦਾ, ਚੰਦਨ ਦਾ ਰੁੱਖ ਜ਼ਹਿਰੀਲਾ ਥੋੜ੍ਹੀ ਹੋ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਭਾਵੇਂ ਤੁਹਾਨੂੰ ਲੱਖਾਂ ਮਾੜੇ ਬੰਦੇ ਟੱਕਰ ਜਾਣ, ਆਪਣੇ ਅੰਦਰੋਂ ਚੰਗਿਆਈ ਨਾ ਛੱਡਿਓ, ਆਪਣੇ ਅੰਦਰ ਚੰਗਿਆਈ ਨੂੰ ਬਰਕਰਾਰ ਰੱਖਿਓ। ਇੱਥੇ ਸਤਿਗੁਰਾਂ ਨੇ ਆਖਿਆ ਨਾਹੀ ਮਾਨ ਅਪਮਾਨਾ, ਕਿਸੇ ਨੇ ਮਾਣ ਵੀ ਕਰ ਦਿੱਤਾ ਤਾਂ ਵੀ ਸੱਤ ਬਚਨ ਹੈ, ਕਿਸੇ ਨੇ ਅਪਮਾਨ ਕਰ ਦਿੱਤਾ ਤਾਂ ਵੀ ਸੱਤ ਬਚਨ ਹੈ। ਅਗਲਾ ਬਚਨ ਆਉਂਦਾ ਆਸਾ ਮਨਸਾ। ਮਾਰ ਕਿੱਥੇ ਖਾਂਦੇ ਆ? ਜਦੋਂ ਕਿਸੇ ਤੇ ਡਿਪੈਂਡ ਹੋ ਜਾਂਦੇ ਆ। ਡਿਪੈਂਡੈਂਸ ਜਿਹੜੀ ਹੈ ਨਾ, ਚੇਤੇ ਰੱਖਣਾ, ਆਪਦੀ ਸਖੀ ਔਲਾਦ ਤੇ ਵੀ ਮਾੜੀ ਹੈ। ਜਦੋਂ ਕੋਈ ਮਾਤਾ ਪਿਤਾ ਆਪਣੇ ਬੱਚਿਆਂ ਤੇ ਡਿਪੈਂਡ ਹੋ ਜਾਂਦਾ ਹੈ ਨਾ, ਕਿ ਉਹ ਵੀ ਮਾੜੀ ਹੈ, ਬਾਕੀ ਦੁਨੀਆ ਦੀ ਤੇ ਗੱਲ ਹੀ ਕਿੱਧਰ ਰਹਿ ਗਈ। ਉਹ ਕਹਿੰਦੇ ਨਾ, ਤਾਂ ਹੀ ਸਿਆਣੇ ਬੰਦੇ ਕਹਿੰਦੇ ਰੱਬਾ ਤੁਰਦਿਆਂ ਫਿਰਦਿਆਂ ਨੂੰ ਲੈ ਜੀਂ, ਮੰਜੇ ਤੇ ਨਾ ਬਹਾਈਂ, ਨਹੀਂ ਹੋਣੀ ਸੇਵਾ ਕਿਸੇ ਤੋਂ। ਇਹ ਸਾਰੇ ਕਹਿੰਦੇ ਨੇ। ਆਸਾ ਮਨਸਾ, ਇਹਦਾ ਅਰਥ ਉੱਥੇ ਹੀ ਜਾਣਾ ਹੈ। ਕਿਸੇ ਤੇ ਆਸਾਂ ਨਾ ਰੱਖੋ ਵੀ ਆ ਜੀ ਆ ਆ ਕਰੇਗਾ, ਆ ਜੋ ਕਰੇਗਾ, ਬਿਲਕੁਲ ਨਹੀਂ। ਆਸਾ ਮਨਸਾ, ਮਨਸਾ ਦਾ ਮਤਲਬ ਹੈ ਮਨੋਕਾਮਨਾ। ਬਾਹਲੀਆਂ ਮਨ ਦੇ ਵਿੱਚ ਆਪਾਂ ਬੜੇ ਵੱਡੇ ਵੱਡੇ ਜਦੋਂ ਸੁਪਨੇ ਵੀ ਲੈ ਲੈਂਦੇ ਨਾ, ਉਹ ਵੀ ਤੰਗ ਕਰਦੇ ਨੇ। ਹਾਲਾਂਕਿ ਬੜੇ ਲੋਕ ਕਹਿੰਦੇ ਨੇ ਅੱਜ ਕੱਲ੍ਹ ਵੀ ਜੀ ਵੱਡੇ ਸੁਪਨੇ ਲੈਣੇ ਚਾਹੀਦੇ ਆ, ਉਧਰ ਨੂੰ ਤੁਰਨਾ ਚਾਹੀਦਾ, ਬੰਦਾ ਖਚਤ ਹੋ ਜਾਂਦਾ ਹੈ।
ਜੇਕਰ ਰੱਬ ਨੇ ਸਾਨੂੰ ਅਮੀਰ ਬਣਾਉਣਾ ਹੀ ਹੁੰਦਾ ਤੇ ਕਿਸੇ ਰਾਜੇ ਦੇ ਘਰ ਹੀ ਜਮਾ ਦਿੰਦਾ ਸਾਨੂੰ। ਚੇਤੇ ਰੱਖਣਾ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ। ਅੱਜ ਕੱਲ੍ਹ ਲੋਕ ਬਲ ਕਰਕੇ ਵਧਣ ਦਾ ਯਤਨ ਕਰਦੇ ਨੇ, ਪਰ ਨਹੀਂ ਵਧਿਆ ਜਾਂਦਾ ਐਵੇਂ। ਉਹ ਪਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਹੀ ਬੰਦਾ ਰਹਿ ਸਕਦਾ, ਉਦੋਂ ਅੱਗੇ ਨਹੀਂ ਟੱਪਦਾ। ਉਹਨੇ ਜਿੱਥੇ ਰੱਖਣਾ ਬੰਦੇ ਨੇ ਉੱਥੇ ਹੀ ਰਹਿਣਾ। ਕਹਿਣ ਲੱਗੇ ਆਸਾ ਮਨਸਾ ਸਗਲ ਤਿਆਗੈ, ਲਾਹ ਦੋ ਕਹਿੰਦੇ ਦੁਨੀਆ ਦੀਆਂ ਆਸਾਂ। ਮੇਰਾ ਉਹ ਬੰਦਾ ਮੇਰਾ ਆਹ ਸਵਾਰੇਗਾ, ਉਹ ਬੰਦੇ ਤੋਂ ਮੈਨੂੰ ਆਹ ਆਸਾਂ ਨੇ, ਕੋਈ ਨਹੀਂ ਜੇ ਖੜਦਾ ਹੁੰਦਾ। ਕਈ ਵਾਰੀ ਸਮੇਂ ਐਸੇ ਬਣ ਜਾਂਦੇ ਨੇ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਇੱਥੇ ਨਿਰਾਸੇ ਦਾ ਮਤਲਬ ਨਿਰਾਸ਼ ਇਹ ਨਹੀਂ ਲੈਣਾ ਵੀ ਨਿਰਾਸ਼ ਰਵੇ, ਸੈਡ ਹੋ ਕੇ ਰਵੇ, ਐਵੇਂ ਮੂੰਹ ਲਟਕਾਈ ਰੱਖੇ, ਉਹ ਨਿਰਾਸ਼ ਨਹੀਂ। ਇੱਥੇ ਨਿਰਾਸ਼ ਦਾ ਮਤਲਬ ਹੈ ਨਿਰਆਸ, ਨਿਰਮੋਹ ਹੋ ਕੇ ਰਹਿਣਾ, ਦੁਨੀਆ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੋਹ ਨਾ ਹੋਵੇ। ਰਹਿਣਾ ਦੁਨੀਆ ਦੇ ਵਿੱਚ ਹੀ ਹੈ, ਪਰ ਇੰਨਾ ਇਸ ਹਿਸਾਬ ਨਾਲ ਰਹਿਣਾ ਵੀ ਇੱਕ ਟਾਈਮ ਇੱਥੋਂ ਪਾਸੇ ਵੀ ਹੋਣਾ ਪੈ ਗਿਆ, ਕੋਈ ਬੰਦਾ ਸਾਡੇ ਤੋਂ ਛੱਡ ਕੇ ਦੂਰ ਗਿਆ ਤੇ ਅਸੀਂ ਕਿਤੇ ਉਹ ਨਾ ਹੋਈਏ ਵੀ ਅਸੀਂ ਫਿਰ ਜਮਾਂ ਆਪ ਹੀ ਮਰਨ ਵਾਲੇ ਹੋ ਜਾਈਏ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਦੁਨੀਆ ਲੋਕ ਕਹਿਣ ਲੱਗੇ ਨਿਰਮੋਹ ਹੋ ਕੇ ਰਹੋ। ਤੇ ਅਗਲਾ ਬਚਨ ਹੈ ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਕਹਿਣ ਲੱਗੇ ਕਾਮ ਕ੍ਰੋਧ, ਜਿਸ ਮਨੁੱਖ ਨੂੰ ਨਾ ਤਾਂ ਕਾਮ ਆਪਦਾ ਅਸਰ ਕਰੇ, ਨਾ ਕ੍ਰੋਧ ਉਸ ਤੇ ਆਪਣਾ ਅਸਰ ਵਿਖਾਵੇ। ਜਿਹ ਪਰਸੇ ਨਾਹਿਨ, ਪਰਸੇ ਦਾ ਮਤਲਬ ਹੁੰਦਾ ਕਿ ਉਸ ਮਨੁੱਖ ਦੇ ਉੱਪਰ ਹਾਵੀ ਨਾ ਹੋਵੇ। ਤਿਹ ਘਟ ਬ੍ਰਹਮ ਨਿਵਾਸਾ, ਜਿਸ ਮਨੁੱਖ ਨੂੰ ਨਾ ਕਾਮ ਵਾਸਨਾ ਛੋਹ ਸਕੇ, ਨਾ ਕ੍ਰੋਧ ਉਸ ਨੂੰ ਛੋਹ ਸਕਦਾ, ਉਸ ਮਨੁੱਖ ਦੇ ਹਿਰਦੇ ਵਿੱਚ ਫਿਰ ਰੱਬ ਦਾ ਨਿਵਾਸ ਹੋ ਜਾਂਦਾ ਹੈ। ਤਿਹ ਘਟ ਬ੍ਰਹਮ ਨਿਵਾਸਾ, ਕਹਿਣ ਲੱਗੇ ਰੱਬ ਉਹਦੇ ਦਿਲ ਦੇ ਵਿੱਚ ਘਰ ਬਣਾ ਕੇ ਰਹਿਣ ਲੱਗ ਜਾਂਦਾ, ਉਹਦੇ ਅੰਦਰ ਰਹਿਣਾ ਸ਼ੁਰੂ ਕਰ ਦਿੰਦਾ ਹੈ। ਤੇ ਅਗਲਾ ਜਿਹੜਾ ਅਖੀਰਲਾ ਬਚਨ ਹੈ ਇਸ ਪੰਕਤੀਆਂ ਦਾ, ਇਸ ਹੁਕਮਨਾਮਾ ਸਾਹਿਬ ਦਾ, ਸਤਿਗੁਰੂ ਜੀ ਦੇ ਬੜਾ ਪਿਆਰਾ ਬਚਨ ਕੀਤਾ। ਕਹਿਣ ਲੱਗੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਕਹਿਣ ਲੱਗੇ ਗੱਲ ਪਤਾ ਕਿੱਥੇ ਨਿਬੜਦੀ ਹੈ? ਚਲੋ ਹੁਣ ਜੇ ਆਪਾਂ ਕਹੀਏ ਜੀ ਠੀਕ ਹੈ ਜੀ, ਅੱਜ ਤੋਂ ਮੈਂ ਜ਼ੋਰ ਲਾਉਣਾ ਸ਼ੁਰੂ ਕਰ ਦੇਣਾ, ਨਾ ਤਾਂ ਮੈਂ ਦੁੱਖ ਨੂੰ ਦੁੱਖ ਮੰਨਾਂਗਾ, ਨਾ ਕੋਈ ਸੁੱਖ ਸਨੇਹ ਸੁੱਖਾਂ ਨਾਲ ਮੋਹ ਪਾਵਾਂਗਾ, ਮੈਂ ਜ਼ੋਰ ਲਾਉਣਾ, ਅੱਜ ਤੋਂ ਮੈਂ ਪ੍ਰੈਕਟਿਸ ਸ਼ੁਰੂ ਕਰਦਾ। ਇਹ ਹੋਣਾ ਤਾਂ ਵੀ ਨਹੀਂ, ਸਾਡੀ ਪ੍ਰੈਕਟਿਸ ਨਾਲ ਇਹ ਚੀਜ਼ਾਂ ਨਹੀਂ ਛੁੱਟਣੀਆਂ। ਫਿਰ ਇਹ ਕਿੱਦਾਂ ਛੁੱਟਣਗੀਆਂ? ਸਤਿਗੁਰੂ ਜੀ ਕਹਿੰਦੇ ਉਹ ਵੀ ਤਰੀਕਾ ਦੱਸਦੇ ਆ। ਉਹ ਤਰੀਕਾ ਇਹ ਹੈ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਹਦੇ ਤੇ ਗੁਰੂ ਨੇ ਕਿਰਪਾ ਕਰ ਦਿੱਤੀ। ਆਪਾਂ ਇੱਕ ਪੜ੍ਹਦੇ ਨਾ, ਇੱਕ ਓੰਕਾਰ ਸਤਿ ਗੁਰ ਪ੍ਰਸਾਦ।
ਇਹ ਇਹ ਤਿੰਨ ਅੱਖਰ ਤਾਂ ਲਿਖਣ ਨੂੰ ਤਿੰਨ ਲੱਗਦੇ ਨੇ, ਸਾਰਾ ਗੁਰੂ ਗ੍ਰੰਥ ਸਾਹਿਬ ਇਹ ਤਿੰਨ ਅੱਖਰਾਂ ਦੀ ਵਿਆਖਿਆ ਕਰਦਾ ਹੈ। ਹਰੇਕ ਬਾਣੀ ਦੀ ਹੈਡਿੰਗ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਸ਼ੁਰੂ ਹੁੰਦੀ ਹੈ। ਜਿਸ ਬਾਣੀ ਦੇ ਉੱਪਰ ਇਹ ਹੈਡਿੰਗ ਨਹੀਂ ਹੈਗੀ, ਉਹ ਬਾਣੀ ਦਰਜ ਨਹੀਂ ਹੈ। ਬਾਣੀ ਉਹੀ ਦਰਜ ਕੀਤੀ ਹੈ ਜਿਹੜੀ ਆ ਤਿੰਨ ਅੱਖਰਾਂ ਦੀ ਕਸੌਟੀ ਤੇ ਇਹ ਪੂਰੀ ਉਤਰਦੀ ਹੈ ਤੇ ਇਹਦੀ ਵਿਆਖਿਆ ਕਰਦੀ ਹੈ। ਉਹ ਉਹਦਾ ਮਤਲਬ ਪਤਾ ਕੀ ਹੈ? ਸੱਚੇ ਗੁਰੂ ਦੀ ਕਿਰਪਾ ਦੇ ਨਾਲ ਰੱਬ ਪ੍ਰਾਪਤ ਹੁੰਦਾ ਹੈ। ਇੱਥੇ ਵੀ ਕਹਿ ਦਿੱਤਾ ਗੁਰ ਕਿਰਪਾ, ਜਿਹਦੇ ਦੇ ਉੱਪਰ ਗੁਰੂ ਨੇ ਕਿਰਪਾ ਕਰ ਦਿੱਤੀ, ਜਿਹ ਨਰ ਕੋ ਕੀਨੀ, ਜਿਸ ਮਨੁੱਖ ਦੇ ਉੱਪਰ ਕਿਰਪਾ ਹੋ ਗਈ ਤੇ ਇਹ ਜੁਗਤ ਪਛਾਨੀ, ਉਸੇ ਬੰਦੇ ਨੂੰ ਇਸ ਜੁਗਤ ਦੀ ਪਛਾਣ ਆਉਂਦੀ ਹੈ। ਇੱਕ ਚੀਜ਼ਾਂ ਛੱਡਣੀਆਂ ਕਿਵੇਂ ਨੇ, ਹਰਖ ਸੋਗ ਤੋਂ ਕਿਵੇਂ ਨਿਆਰੇ ਰਹਿਣਾ ਹੈ, ਮਾਣ ਅਪਮਾਨ ਦਾ ਅਸਰ ਸਾਡੇ ਤੇ ਨਾ ਹੋਵੇ, ਇਹ ਕਿੱਦਾਂ ਅਸੀਂ ਆਪਣੇ ਅੰਦਰੋਂ ਕੁਆਲਿਟੀ ਨੂੰ ਪੈਦਾ ਕਰੀਏ, ਆਸਾ ਮਨਸਾ ਲਾਹ ਦਈਏ, ਜੱਗ ਤੋਂ ਨਿਰਾਸੇ ਰਹੀਏ, ਕਾਮ ਕ੍ਰੋਧ ਤੋਂ ਬਚੀਏ। ਇਹ ਜਿਹੜੀਆਂ ਕੁਆਲਿਟੀਆਂ ਸਾਰੀਆਂ ਦੱਸ ਦਿੱਤੀਆਂ ਨੇ, ਇਹ ਪਤਾ ਕਿੱਦਾਂ ਸਾਡੇ ਅੰਦਰ ਆਉਣਗੀਆਂ? ਜਦੋਂ ਗੁਰੂ ਨੇ ਸਾਡੇ ਤੇ ਕਿਰਪਾ ਕਰ ਦਿੱਤੀ। ਢਹਿ ਕੇ ਢੇਰੀ ਹੋ ਕੇ ਗੁਰੂ ਦੇ ਅੱਗੇ ਇਹ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ, ਮਿਹਰ ਕਰ, ਸਾਡੇ ਅੰਦਰ ਇਹ ਕੁਆਲਿਟੀਆਂ ਪੈਦਾ ਹੋ ਜਾਣ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਸ ਦੇ ਉੱਪਰ ਗੁਰੂ ਨੇ ਕਿਰਪਾ ਕਰ ਦਿੱਤੀ ਤੇ ਇਹ ਜੁਗਤ ਪਛਾਨੀ, ਉਸੇ ਨੂੰ ਇਸ ਜੁਗਤ ਦੀ ਪਛਾਣ ਆਉਂਦੀ ਹੈ। ਤੇ ਅਖੀਰਲਾ ਬਚਨ ਹੈ, ਨਾਨਕ ਲੀਨ ਭਇਓ ਗੋਬਿੰਦ ਸਿਉ। ਕਹਿਣ ਲੱਗੇ ਜਦੋਂ ਆਹ ਕੁਆਲਿਟੀਆਂ ਪੈਦਾ ਹੋ ਗਈਆਂ ਨਾ ਅੰਦਰ, ਫਿਰ ਉਹ ਬੰਦਾ, ਗੋਬਿੰਦ ਦਾ ਇੱਥੇ ਮਤਲਬ ਗੁਰੂ ਗੋਬਿੰਦ ਸਿੰਘ ਨਹੀਂ, ਗੋਬਿੰਦ ਦਾ ਮਤਲਬ ਹੈ, ਗੋ ਦਾ ਮਤਲਬ ਹੈ ਧਰਤੀ ਤੇ ਬਿੰਦ ਦਾ ਮਤਲਬ ਹੈ ਉਹਦੀ ਰੱਖਿਆ ਕਰਨ ਵਾਲਾ। ਇੱਕ ਗੋਪਾਲ ਸ਼ਬਦ ਆਉਂਦਾ ਹੈ, ਗੋ ਦਾ ਮਤਲਬ ਹੈ ਧਰਤੀ ਤੇ ਪਾਲ ਦਾ ਮਤਲਬ ਹੈ ਇਸ ਦੀ ਪ੍ਰਤਪਾਲਣਾ ਕਰਨ ਵਾਲਾ। ਇੱਥੇ ਗੋਬਿੰਦ ਸ਼ਬਦ ਹੈ ਪ੍ਰਮਾਤਮਾ ਵਾਸਤੇ, ਕਿਉਂਕਿ ਪ੍ਰਮਾਤਮਾ ਹੀ ਪਾਲ ਰਿਹਾ ਇਸ ਸਾਰੀ ਧਰਤੀ ਨੂੰ, ਪ੍ਰਮਾਤਮਾ ਹੀ ਰੱਖਿਆ ਕਰ ਰਿਹਾ। ਗੋਬਿੰਦ, ਬਿੰਦ ਦਾ ਮਤਲਬ ਹੈ ਰੱਖਿਆ ਕਰਨੀ, ਇਸ ਧਰਤੀ ਦੀ ਰੱਖਿਆ ਕਰਨ ਵਾਲਾ ਪ੍ਰਮਾਤਮਾ। ਗੋਬਿੰਦ ਸ਼ਬਦ ਪ੍ਰਮਾਤਮਾ ਵਾਸਤੇ ਵਰਤਿਆ ਹੈ। ਕਹਿਣ ਲੱਗੇ ਨਾਨਕ ਲੀਨ ਭਇਓ ਗੋਬਿੰਦ ਸਿਉ। ਕਹਿਣ ਲੱਗੇ ਜਦੋਂ ਆਹ ਕੁਆਲਿਟੀਆਂ ਅੰਦਰ ਪੈਦਾ ਹੋ ਗਈਆਂ ਨਾ, ਫੇਰ ਕੀ ਹੋਏਗਾ? ਉਸ ਪ੍ਰਮਾਤਮਾ ਦੇ ਨਾਲ ਬੰਦਾ ਇੰਨਾ ਕੁ ਲੀਨ ਹੋ ਜਾਏਗਾ। ਕਿੰਨਾ ਕੁ ਜੀ? ਜਿਉਂ ਪਾਣੀ ਸੰਗ ਪਾਣੀ, ਜਿਵੇਂ ਪਾਣੀ ਦੇ ਵਿੱਚ ਪਾਣੀ ਰਲ ਜਾਂਦਾ ਹੈ। ਹੁਣ ਉਹ ਕਿੱਦਾਂ ਰਲਦਾ? ਇੱਕ ਗਲਾਸ ਪਾਣੀ ਦਾ ਭਰ ਕੇ ਆਪਾਂ ਲੈ ਕੇ ਜਾਈਏ ਨਹਿਰ ਤੇ, ਨਹਿਰ ਦੇ ਵਿੱਚ ਉਸ ਪਾਣੀ ਨੂੰ ਰੋੜ ਦਈਏ ਤੇ ਦੁਬਾਰਾ ਫਿਰ ਉਹੀ ਪਾਣੀ ਵਾਪਸ ਨਹੀਂ ਕੱਢਿਆ ਜਾ ਸਕਦਾ। ਕਿਉਂ? ਕਿਉਂਕਿ ਉਹਨੇ ਇੰਨਾ ਜ਼ਿਆਦਾ ਮਿਕਸ ਹੋ ਜਾਣਾ ਪਾਣੀ ਦੇ ਵਿੱਚ, ਉਹਨੂੰ ਵਾਪਸ ਚੱਕਿਆ ਹੀ ਨਹੀਂ ਜਾਣਾ ਸਾਡੇ ਤੋਂ। ਕਹਿਣ ਲੱਗੇ ਇਦਾਂ ਬੰਦਾ ਫਿਰ ਉਹ ਪ੍ਰਮਾਤਮਾ ਦੇ ਵਿੱਚ ਇੱਕ ਮਿੱਕ, ਜਿਵੇਂ ਪਾਣੀ 'ਚ ਪਾਣੀ ਰਲ ਜਾਂਦਾ ਹੈ, ਇਸ ਤਰ੍ਹਾਂ ਪ੍ਰਮਾਤਮਾ 'ਚ ਇੱਕ ਮਿੱਕ ਉਹ ਬੰਦਾ ਹੋ ਜਾਂਦਾ ਹੈ, ਆਪਣੇ ਜੀਵਨ ਨੂੰ ਸਫਲਾ ਕਰ ਲੈਂਦਾ ਹੈ। ਬਸ ਉਹਦੇ ਵਾਸਤੇ ਇੱਕੋ ਕੰਮ ਕਰਨਾ ਹੈ, ਉਤਲੇ ਉਤਲੇ ਕੰਮਾਂ ਵਾਸਤੇ ਐਫਰਟ ਨਹੀਂ ਕਰਨਾ, ਨਾ ਸਾਡਾ ਚੱਲੇ।
ਜ਼ੋਰ ਲਾਇਆ ਇਹ ਚੀਜ਼ਾਂ ਨਹੀਂ ਛੁੱਟਣੀਆਂ। ਬਸ ਇਹ ਕਹੀਏ, ਸੱਚੇ ਪਾਤਸ਼ਾਹ ਜੀ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਸਾਡੇ ਤੇ ਕਿਰਪਾ ਕਰਦੇ, ਸਾਡੇ ਤੇ ਮਿਹਰ ਕਰਦੇ, ਸਾਨੂੰ ਸਿੱਧੇ ਰਸਤੇ ਤੇ ਲਾ ਕੇ ਸਾਡੇ ਅੰਦਰ ਇਹ ਗੁਣ ਪੈਦਾ ਕਰਦੇ ਜਿਹੜੇ ਗੁਣਾਂ ਦੇ ਨੂੰ ਧਾਰਨ ਕਰਕੇ ਤੇ ਜਿਹੜੇ ਰਸਤੇ ਤੇ ਚੱਲ ਕੇ ਅਸੀਂ ਤੇਰੇ ਦਰ ਘਰ ਵਿਖੇ ਮੁਖ ਉਜਲਾ ਲੈ ਕੇ ਆਈਏ।